ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਾਰਿਆਂ ਨੂੰ ਪਤਾ ਹੈ ਕਿ ਰਾਮ ਜੀ ਦਾ ਜਨਮ ਜਿਹੜਾ ਹੈ ਅਯੋਧਿਆ ਦੇ ਅੰਦਰ ਹੋਇਆ ਸੀਗਾ, ਲੇਕਿਨ 1949 ਦੇ ਵਿੱਚ ਜਦੋਂ ਮੂਰਤੀਆਂ ਉੱਥੇ ਪ੍ਰਗਟ ਹੋਈਆਂ ਤੇ ਉਸ ਤੋਂ ਬਾਅਦ ਜਦੋਂ ਕੇਸ ਦਾਇਰ ਕੀਤਾ ਗਿਆ ਔਰ ਉਸ ਤੋਂ ਬਾਅਦ ਹਿੰਦੂ ਸਮਾਜ ਲਗਾਤਾਰ ਹੀ ਇਹਦੇ ਲਈ ਸੰਘਰਸ਼ ਕਰਦਾ ਰਿਹਾ। ਸਾਡੀਆਂ ਅੱਖਾਂ ਦੇ ਸਾਹਮਣੇ 90 ਔਰ 92 ਦੇ ਵਿੱਚ ਕਾਰ ਸੇਵਕ ਜਦੋਂ ਅਯੋਧਿਆ ਗਏ ਤੇ ਹੜ੍ਹਾਂ ਦੇ ਹੜ੍ਹ ਹੀ ਆ ਗਏ। ਲੋਕ ਪੈਦਲ 100-100, 200-200, 500-500 ਕਿਲੋਮੀਟਰ ਚੱਲ ਕੇ ਰਾਤਾਂ ਪਿੰਡਾਂ ਦੇ ਵਿੱਚ ਗੁਜ਼ਾਰੀਆਂ, ਤੋ ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ। ਔਰ 90 ਦੇ ਵਿੱਚ ਮੁਲਾਇਮ ਸਿੰਘ ਦੀ ਸਰਕਾਰ ਦੇ ਵੇਲੇ ਗੋਲੀਆਂ ਚਲਾਈਆਂ ਗਈਆਂ, ਲੇਕਿਨ ਗੋਲੀਆਂ ਦੀ ਪਰਵਾਹ ਵੀ ਨਾ ਕਰਦੇ ਹੋਏ ਲੋਕ ਜਿਹੜੇ ਹੈ ਉਹ ਬਾਬਰੀ ਢਾਂਚਾ ਜਿਹੜਾ ਸੀਗਾ ਉਸ ਤੱਕ ਪਹੁੰਚ ਗਏ। ਔਰ 92 ਦੇ ਵਿੱਚ ਸ਼੍ਰੀ ਕਲਿਆਣ ਸਿੰਘ ਦੀ ਸਰਕਾਰ ਸੀਗੀ, ਉਹਨਾਂ ਨੇ ਭਾਵੇਂ ਕੋਰਟ ਦੇ ਵਿੱਚ ਹਲਫਨਾਮਾ ਦਿੱਤਾ ਸੀਗਾ ਕਿ ਢਾਂਚੇ ਨੂੰ ਕੁਛ ਨਹੀਂ ਹੋਏਗਾ, ਲੇਕਿਨ ਉਹਦੇ ਬਾਵਜੂਦ ਕਾਰ ਸੇਵਕਾਂ ਦੇ ਵਿੱਚ ਇੰਨਾ ਉਤਸ਼ਾਹ ਸੀਗਾ ਕਿ ਸਾਰਿਆਂ ਨੇ ਹੱਥਾਂ ਨਾਲ ਹੀ ਉਹ ਜਾ ਕੇ ਸਾਰਾ ਢਾਂਚਾ ਜਿਹੜਾ ਖਰੋਚ ਕੇ ਹੀ ਉਹ ਢਾਹ ਢੇਰੀ ਕਰ ਦਿੱਤਾ। ਔਰ ਮੁਲਾਇਮ ਸਿੰਘ ਨੇ ਜਿਹੜਾ ਹੈ ਕਿਸੇ ਕਾਰ ਸੇਵਕ ਦੇ ਉੱਤੇ ਗੋਲੀ ਨਹੀਂ ਚਲਾਈ ਔਰ ਆਪਣਾ ਅਸਤੀਫਾ ਦੇ ਦਿੱਤਾ। ਅੱਜ ਸਿਰਫ ਭਾਰਤ ਦੇ ਵਿੱਚ ਹੀ ਨਹੀਂ, ਬਲਕਿ ਸਾਰੀ ਦੁਨੀਆ ਦੇ ਵਿੱਚ ਜਿਹੜਾ ਹੈ ਬੜੀ ਧੂਮ-ਧਾਮ ਦੇ ਨਾਲ ਸ਼੍ਰੀ ਪ੍ਰਭੂ ਰਾਮ ਜੀ ਦਾ ਜਿਹੜਾ ਹੈ ਉਹ ਉਤਸਵ ਮਨਾਇਆ ਜਾ ਰਿਹਾ ਹੈ ਔਰ ਸਾਰੀ ਦੁਨੀਆ ਹੀ ਇਹਦੇ ਤੇ ਖੁਸ਼ ਹੈ। ਜਿਹੜੇ ਕਹਿੰਦੇ ਸੀਗੇ ਕਿ ਕਦੋਂ ਹਿੰਦੂ ਰਾਸ਼ਟਰ ਜਿਹੜਾ ਬਣੇਗਾ, ਤਾਂ ਅੱਜ ਇੱਕ ਕਿਸਮ ਦੀ ਹਿੰਦੂ ਰਾਸ਼ਟਰ ਵੱਲ ਵਧਣ ਦੀ ਇੱਕ ਨੀਂਹ ਜਿਹੜੀ ਹੈ ਉਹ ਰੱਖ ਦਿੱਤੀ ਗਈ ਹੈ। ਔਰ ਇਹ ਸਨਾਤਨ ਹੈ, ਸਨਾਤਨ ਜਿਹੜਾ ਹੈ ਕਿਸੇ ਵੀ ਧਰਮ ਦੇ ਵਿਰੁੱਧ ਨਹੀਂ ਹੈ। ਕੋਈ ਕਿਸੇ ਵੀ ਪੂਜਾ ਪਾਠ ਨੂੰ ਮੰਨਦਾ ਹੈ, ਕਿਤੇ ਵੀ ਜਾਂਦਾ ਹੈ, ਕਿਸੇ ਵੀ ਤਰ੍ਹਾਂ ਰੱਬ ਨੂੰ ਧਿਆਉਂਦਾ ਹੈ, ਉਹ ਸਭ ਦਾ ਸਨਮਾਨ ਕਰਦਾ ਹੈ। ਲੇਕਿਨ ਸਨਾਤਨ ਜਿਹੜਾ ਹੈ ਉਹ ਦੁਨੀਆ ਦੇ ਵਿੱਚ ਕਿੱਦਾਂ ਰਹਿਣਾ ਹੈ, ਜੀਵਨ ਕਿੱਦਾਂ ਜਾਪਨ ਕਰਨਾ ਹੈ, ਉਸ ਦਾ ਨਾਮ ਹੈ। ਇਹ ਅਸਲੀ ਧਰਮ ਹੈ ਔਰ ਸਾਰੀ ਦੁਨੀਆ ਹੀ ਅੱਜ ਇਸ ਵੱਲ ਦੇਖ ਰਹੀ ਹੈ, ਤੋ ਸਾਰੀ ਦੁਨੀਆ ਇਸ ਸਨਾਤਨ ਨੂੰ ਅਪਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੈ ਸ਼੍ਰੀ ਰਾਮ। ਜੈ।